ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਨਾਨਕ ਦਰਬਾਰ ਸਾਹਮਣੇ ਅਨਾਜ ਮੰਡੀ ਦੇ ਜਿਹੜਾ ਪ੍ਰਬੰਧਕ ਵੀਰਾਂ ਦੇ ਸਹਿਯੋਗ ਦੇ ਨਾਲ ਕੈਂਪ ਲੱਗਿਆ ਹੋਇਆ, Khalsa Gurmat Sangeet Academy ਦੇ ਪ੍ਰੋਫੈਸਰ ਜੋ ਸਿਖਾ ਰਹੇ, ਬੱਚਿਆਂ ਨੂੰ ਪੜ੍ਹਾ ਰਹੇ, ਹੁਣ ਤੱਕ ਜੋ ਮਾਂ ਬੋਲੀ ਪੰਜਾਬੀ ਦਾ ਕੋਰਸ ਕਰਾ ਕੇ ਜਿਹੜੇ ਬੱਚੇ ਬਾਰਾਂ ਮਾਤਰਾ ਦਾ ਜਿਨ੍ਹਾਂ ਨੂੰ ਗਿਆਨ ਹੋ ਗਿਆ, ਕੋਰਸ ਕਰ ਚੁੱਕੇ ਆ ਪੰਜਾਬੀ ਦਾ, ਹੁਣ ਤੱਕ ਦਸ ਗਿਆਰਾਂ ਦਿਨ ਲਾ ਕੇ ਉਹ ਬੱਚੇ ਚੋਣਵੇਂ ਅਸੀਂ ਕੱਢ ਕੇ ਅੱਜ ਜਿਹੜਾ ਜਪਜੀ ਸਾਹਿਬ ਦੀ ਬਾਣੀ, ਪਹਿਲੀ ਬਾਣੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਉਹ ਅੱਜ ਇਹਨਾਂ ਨੂੰ ਸ਼ੁਰੂ ਕਰਾਈ ਹੈ ਤੇ ਪੰਜ ਪੌੜੀਆਂ ਦੀ ਅੱਜ ਜਿਹੜੀ ਇਹਨਾਂ ਦੀ ਸੰਥਿਆ ਹੋ ਚੁੱਕੀ ਹੈ। ਤੇ ਜਿਹੜੇ ਬੱਚੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜਪਜੀ ਸਾਹਿਬ ਦਾ ਪਾਠ ਆ ਉਹ ਬਹੁਤ ਸ਼ੁੱਧ ਪੜ੍ਹਨਗੇ। ਤੇ ਜਿਹੜੇ ਵੀ ਗੁਰੂ ਨਾਨਕ ਦਰਬਾਰ ਦੇ WhatsApp group ਦੇ ਨਾਲ ਜਾਂ ਹੋਰ ਜੁੜੇ ਹੋਏ ਆ, ਹੋਰਾਂ ਨੂੰ ਵੀ ਬੇਨਤੀ ਹੈ ਕਿ ਭਾਈ ਜਿਹੜਾ ਇਹ ਲਾਹਾ ਹੈ, ਇਹੋ ਜਿਹਾ ਜਿਹੜਾ ਪਲੇਟਫਾਰਮ ਹੈ, ਉਹ ਜ਼ਿੰਦਗੀ 'ਚ ਵਾਰ-ਵਾਰ ਕਈ ਵਾਰ ਸਬੱਬ ਨਹੀਂ ਬਣਦਾ। ਜੇ ਹੁਣ ਬਣਿਆ ਤਾਂ ਜਿਹੜੇ ਹੋਰ ਵੀ ਹਲੇ ਸੋਚ ਰਹੇ ਆ ਜਾਂ ਰਹਿ ਗਏ ਆ, ਉਹ ਬੱਚਿਆਂ ਨੂੰ ਭੇਜ ਕੇ ਗੁਰਬਾਣੀ ਦੇ ਲੜ ਮਾਂ ਬੋਲੀ ਦਾ ਕੋਰਸ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬੇਨਤੀ ਹੋਰ ਹੈ, ਜਿਹੜੇ ਬੱਚਿਆਂ ਨੇ ਜਪਜੀ ਸਾਹਿਬ ਦੀ ਸੰਥਿਆ ਹੋ ਗਈ, ਜਿਨ੍ਹਾਂ ਨੇ ਵੀ ਅੱਗੇ ਸੰਪੂਰਨ ਸੰਥਿਆ ਕਰਨੀ ਆ, ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ, ਸੰਧਿਆ ਵੇਲੇ ਦੀ ਰਹਿਰਾਸ ਸਾਹਿਬ ਤੇ ਰਾਤ ਨੂੰ ਕੀਰਤਨ ਸੋਹਲੇ ਦੀ, ਤੇ ਉਸ ਤੋਂ ਅੱਗੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਸੰਥਿਆ ਲੈਣੀ ਹੋਵੇ, ਉਹ Khalsa Gurmat Sangeet Academy ਵਿਖੇ ਆ ਸਕਦਾ ਹੈ। ਠੀਕ ਹੈ ਪੁੱਤ, ਉੱਥੇ ਤੁਹਾਨੂੰ ਸੰਪੂਰਨ ਵਿਸਤਾਰ ਪੂਰਵਕ ਵਿਦ ਅਰਥਾਂ ਦੇ ਸੰਥਿਆ ਦਿੱਤੀ ਜਾਵੇਗੀ। ਠੀਕ ਹੈ, Khalsa Gurmat Sangeet Academy ਚਾਰ ਵਜੇ ਤੋਂ ਲੈ ਕੇ ਸ਼ਾਮੀ ਸੱਤ ਵਜੇ ਤੱਕ ਕਲਾਸਾਂ ਲੱਗਦੀਆਂ ਨੇ, ਤਾਂ ਉੱਥੇ ਆ ਕੇ ਤੁਸੀਂ ਸੰਪੂਰਨ ਗੁਰਬਾਣੀ ਦੀ ਸੰਥਿਆ, ਸ਼ੁੱਧ ਗੁਰਬਾਣੀ ਕਿਵੇਂ ਪੜ੍ਹਨੀ ਆ ਤੇ ਗੁਰਬਾਣੀ ਦੇ ਅਰਥ ਕੀ ਨੇ, ਗੁਰਬਾਣੀ ਸਾਨੂੰ ਕੀ ਸਮਝਾ ਰਹੀ ਹੈ। ਇਹ ਇੱਕ ਤਾਂ ਹੁੰਦੀ ਆ ਬਾਣੀ ਪੜ੍ਹਨੀ, ਠੀਕ ਆ, ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ ਇਸ ਦੀ ਨੌਲੇਜ ਹੋਣਾ ਸਭ ਤੋਂ ਜ਼ਰੂਰੀ ਆ। ਠੀਕ ਹੈ ਨਾ ਪੁੱਤ? ਹੁਣ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ, ਮਨਾਇਆ ਨਾ, ਪਰ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਹੀਦ ਕਰਵਾਇਆ ਸੀ, ਅਸੀਂ ਉਹਨਾਂ ਦੀ ਇਹ ਕਬਰਾਂ ਉੱਤੇ ਜਾ ਕੇ ਨੱਕ ਰਗੜਦੇ ਨੇ। ਉਹ ਕਿਉਂ? ਕਿਉਂਕਿ ਅਸੀਂ ਗੁਰਬਾਣੀ ਦੇ ਅਰਥ ਸਾਨੂੰ ਸਮਝ ਨਹੀਂ ਹੈ। ਠੀਕ ਹੈ, ਅਸੀਂ ਗੁਰਬਾਣੀ ਪੜ੍ਹਦੇ ਹਾਂ, ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਪਰ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਸਿਰਫ ਕਈ ਕਹਿ ਦਿੰਦੇ ਅਸੀਂ ਇੱਕ ਘੰਟੇ ਦੇ ਵਿੱਚ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲੈਂਦੇ ਨੇ।
ਉਹ ਮਾਇਨੇ ਨਹੀਂ ਰੱਖਦਾ। ਤੁਸੀਂ ਇੱਕ ਘੰਟੇ ਦੀ ਬਜਾਏ ਤੁਸੀਂ ਡੇਢ ਦੋ ਘੰਟਾ ਲਾਓ, ਪਰ ਬਾਣੀ ਨੂੰ ਸਮਝੋ, ਬਾਣੀ ਕੀ ਕਹਿ ਰਹੀ ਆ। ਅਸੀਂ ਬਾਣੀ ਨੂੰ ਸਮਝਦੇ ਨਹੀਂ, ਤਾਂ ਹੀ ਅਸੀਂ ਕਦੇ ਕਿਸੇ ਪੀਰ ਦੀ ਦਰਗਾਹ ਉੱਤੇ, ਕਦੇ ਕਿਸੇ ਬਾਬੇ ਦੇ ਡੇਰੇ ਉੱਤੇ, ਕਦੇ ਕਿਸੇ ਮਾਤਾ ਦੇ ਮੰਦਿਰ ਦੇ ਵਿੱਚ ਬੈਠੇ ਹੁੰਦੇ ਆ, ਕਦੇ ਕਿਤੇ। ਉਹ ਕਿਉਂ ਬੈਠੇ ਹੁੰਦੇ ਆ? ਕਿਉਂਕਿ ਅਸੀਂ ਬਾਣੀ ਪੜ੍ਹਦੇ ਆ ਪਰ ਬਾਣੀ ਨੂੰ ਸਮਝਦੇ ਨਹੀਂ। ਠੀਕ ਹੈ, ਇਸ ਕਰਕੇ ਬਾਣੀ ਸਮਝਣੀ ਵੀ ਜ਼ਰੂਰੀ ਆ। ਠੀਕ ਆ, ਸੋ ਜਿਨ੍ਹਾਂ ਨੇ ਵੀ ਬਾਣੀ ਦੀ ਸੰਪੂਰਨ ਸੰਥਿਆ ਲੈਣੀ ਹੋਵੇ, ਉਹ Khalsa Gurmat Sangeet Academy ਵਿਖੇ ਆ ਸਕਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਜਣੇ ਫੜ ਲਓ ਗੁਟਕਾ, ਉੱਠੋ ਭਾਈ। ਜਿਹੜੇ ਵੱਡੇ ਬੱਚੇ ਉਹ ਜ਼ਿੰਮੇਵਾਰੀ ਸਮਝਿਆ ਕਰੋ, ਗੁਟਕੇ ਨੂੰ ਸਿੱਧਾ ਰੱਖਣਾ।